ਦੂਜਾ ਸਵਾਲ, ਜਿਹੜਾ ਚੈਨਲਾਂ ਵਾਲੀ ਗੱਲ ਕਰ ਰਹੇ ਹਾਂ, ਕਾਪੀਰਾਈਟ ਵਾਲੀ, ਉਹ ਅਲੱਗ-ਅਲੱਗ ਚੈਨਲਾਂ ਤੇ ਜਦੋਂ ਪਾਇਆ ਜਾਂਦਾ, ਉਹਨੂੰ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ, ਹਨਾ?
ਹਾਂਜੀ,
ਉਹ ਤੁਹਾਡੀ ਸਹਿਮਤੀ ਤੋਂ ਬਗੈਰ ਨਹੀਂ ਪਾਇਆ ਜਾ ਸਕਦਾ। ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼- ਸ਼ੁਰੂ ਦੇ ਵਿੱਚ ਉਹਨਾਂ ਵੱਲੋਂ?
ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨੇ, ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ। ਤੇ ਜਦੋਂ ਉਹ ਪੈਸਾ ਜਾ ਰਿਹਾ ਹੈ, ਉਹ ਇੱਕ ਕੰਟੈਂਟ ਆਈਡੀ ਹੁੰਦੀ ਆ, ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ, ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ।
ਜੀ। ਔਰ ਸੀਐਮਐਸ ਵੀ ਹੁੰਦਾ ਜਿਹੜੀ ਕੰਪਨੀ ਤੁਹਾਨੂੰ ਦਿੰਦੀ ਹੈ।
ਜੇ ਕੋਈ ਫੇਕ ਚੈਨਲ ਤੇ ਕੋਈ ਵੀ, ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ, ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ।
ਹੂੰ
ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ। ਪਰ ਇਹ ਆਪਣੀ ਮਰਜ਼ੀ ਕਰਦੇ ਨੇ, ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ, ਜਿਹੜਾ ਨਹੀਂ ਕਰਦਾ ਉਹ ਨਹੀਂ ਰਿਮੂਵ ਕਰਵਾਉਂਦੇ।
ਮੰਥਲੀ ਰਿਪੋਰਟ ਤੁਹਾਡੇ ਕੋਲ ਆਉਂਦੀ ਨਹੀਂ?
ਸਾਡੇ ਕੋਲ ਮੰਥਲੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਬਹੁਤ ਉਹਨਾਂ ਵਿੱਚ ਬਹੁਤ ਫੇਰਫਾਰ
ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡਿਟਡ ਹੁੰਦੀਆਂ ਨੇ,
ਕਾਕੇ ਬਈ, ਇੱਕ
ਤੇ ਜਿਵੇਂ
ਤੇ
ਈਜ਼ੀਲੀ ਐਡਿਟਡ ਨੇ।
ਚੀਜ਼ ਹੋਰ ਹੈ, ਇੱਕ ਇੱਕ ਇੱਕ
ਜਿਵੇਂ ਤੁਸੀਂ ਦੱਸਿਆ, ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਨੰਦਾ ਸ਼ਰਮਾ ਦੀ ਪੋਸਟ ਤੋਂ ਜਾਂ ਸ਼੍ਰੀ ਵਿਰਾਟ ਤੋਂ, ਤੁਹਾਡੀ ਕੋਈ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਂਝੇ ਮੰਚ ਤੇ ਆਉਣ ਜਿਹੜੇ ਪੀੜਤ ਨੇ?
ਹੂੰ ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਹੈ, ਸੁਨੰਦਾ ਜੀ ਦਾ ਕੇਸ ਸਾਨੂੰ ਪੰਜ ਛੇ ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ। ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੇਰ ਤੋਂ ਚੁੱਪ ਕਿਉਂ ਬੈਠੇ ਨੇ, ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ ਨੇ। ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ, ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਠੱਗੀ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ। ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਂਦੇ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ। ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ, ਅਸੀਂ ਆਰਟਿਸਟ ਇਹੋ ਜਿਹੀ ਮਨੋਦਸ਼ਾ 'ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਤੇ ਸ਼ੱਕ ਹੋਣ ਲੱਗ ਜਾਂਦਾ।
ਬਈ
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ੱਕ ਇੱਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ, ਤੁਹਾਡੇ ਤੇ ਪਰਚਾ ਹੋ ਜਾਊਗਾ ਜਾਂ ਇਹ ਹੋ ਜਾਊਗਾ, ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ। ਮੈਂ ਜਦੋਂ ਕਿਤੇ ਆਪਣੀ ਗੱਡੀ ਪਾਰਕ ਕਰਦਾ, ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ, ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ, ਮੇਰੇ ਅੰਦਰ ਡਰ ਹੁੰਦਾ ਮੈਨੂੰ। ਜਦੋਂ ਮੈਂ ਗੱਡੀ 'ਚ ਬੈਠਦਾ, ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲਣਾ ਹੋਵੇ।
ਇਹ ਥ੍ਰੈਟ ਜਿਹਦੇ ਵੱਲੋਂ, ਕਾਕਾ ਜੀ, ਤੁਸੀਂ ਬਹੁਤ ਸੀਰੀਅਸ ਐਲੀਗੇਸ਼ਨ ਲਾ ਰਹੇ ਹੋ,
ਬਈ ਇੱਕ ਚੀਜ਼ ਹੋਰ ਹੈ
ਹਾਂਜੀ,
ਇਹ ਥ੍ਰੈਟ ਹਿਸਾਬ ਕਿਤਾਬ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਵੀ ਗੱਡੀ 'ਚ ਕੋਈ ਸਮਾਨ ਜਾਂ ਕੋਈ ਰਖਾ ਦਿੱਤਾ ਜਾਊਗਾ?
ਗੈਂਗਸਟਰਾਂ ਦਾ ਵੀ ਪੁੱਛਿਆ ਸੀ।
ਦੇਖੋ ਵੀਰੇ ਨੇ ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਾਂਦੇ ਹਾਂ, ਜਦੋਂ ਸਾਡੀ ਡੀਲ ਸ਼ੁਰੂ ਹੁੰਦੀ ਹੈ ਹਨਾ, ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ, ਸਾਨੂੰ ਇੰਨੇ ਪਿਆਰ ਨਾਲ, ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ, ਸਾਨੂੰ ਆਫਰ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਨਾਲ ਕੰਮ ਕਰੋ।
ਜੀ ਜੀ।
ਅਸੀਂ ਪੁੱਛਦੇ ਤੁਹਾਡੇ ਨਾਲ ਕੰਮ ਕਿਉਂ ਕਰੀਏ, ਤਾਂ ਸਾਨੂੰ ਕਿਹਾ ਜਾਂਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ, ਕੋਈ ਕੋਲੈਬੋਰੇਸ਼ਨ ਕਰਨੀ ਹੈ, ਕੋਈ ਵੀ, ਸਾਡੇ ਨਾਲ ਸੌ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਅੱਧਾ ਹੀ ਨਿਭਾਇਆ ਜਾਂਦਾ।
ਬਈ ਇਹਦੇ 'ਚ ਇੱਕ ਚੀਜ਼ ਹੋਰ ਹੈ, ਥੋੜਾ ਜਿਹਾ ਮੈਂ ਡੈਪਥ ਵਿੱਚ ਆਉਣਾ ਚਾਹੂੰਗਾ।
ਸੌਰੀ ਵੀਰੇ, ਮੈਂ ਮੈਂ ਭੁੱਲ, ਮੇਰੀ ਯਾਦਾਂ ਥੋੜੀ ਉਮਰ ਮੈਂ ਭੁੱਲ ਜਾਊਂਗਾ।
ਹਾਂਜੀ
ਰੌਲਾ ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜੀ ਜਦੋਂ ਜਦੋਂ ਕੋਈ ਵੀ ਆਰਟਿਸਟ ਕਿਸੇ ਵੀ ਆਪਣੇ ਪ੍ਰੋਡਿਊਸਰ ਤੋਂ ਜਾਂ ਫਿਰ ਡਿਜੀਟਲ ਡਿਸਟ੍ਰੀਬਿਊਟਰ ਤੋਂ, ਮੇਰੇ ਕੇਸ ਡਿਜੀਟਲ ਡਿਸਟ੍ਰੀਬਿਊਟਰ ਹੈ, ਪ੍ਰੋਡਿਊਸਰ ਨਹੀਂ ਹੈਗਾ ਮੇਰਾ, ਹਨਾ, ਤੇ ਜਦੋਂ ਅਸੀਂ ਹਿਸਾਬ ਮੰਗਦੇ ਹਾਂ ਉਦੋਂ ਰੌਲਾ ਪੈਣਾ ਸ਼ੁਰੂ ਹੁੰਦਾ ਕਿ ਪਹਿਲਾਂ ਤਾਂ ਚਾਰ ਪੰਜ ਮਹੀਨੇ ਛੇ ਮਹੀਨੇ ਹਿਸਾਬ ਲਟਕਾਇਆ ਜਾਂਦਾ।
ਥ੍ਰੈਟ ਵਾਲਾ ਥ੍ਰੈਟ ਵਾਲਾ ਵੀ ਸਵਾਲ ਸੀਗਾ।
ਜੇ ਅਸੀਂ ਹਿਸਾਬ 'ਚ ਠੱਗੀ ਫੜਦੇ, ਚੋਰੀ ਫੜਦੇ ਕਿਤੇ ਕੋਈ, ਸਾਨੂੰ ਘੁਮਾਇਆ ਜਾਂਦਾ, ਦੱਸਿਆ ਜਾਂਦਾ ਕਿ ਇਹੀ ਅਸਲੀ ਹੈ। ਉਹ ਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ, ਕਿਉਂਕਿ ਸ਼ੱਕ ਹੋ ਗਿਆ ਹੁੰਦਾ, ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਹਾਂ, ਜਾਂਚ ਪੜਤਾਲ ਕਰਦੇ ਹਾਂ, ਤੇ ਉਹ ਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ, ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ। ਜਦੋਂ ਮੂੰਹ ਤੇ ਮਿਲਾਂਗੇ, ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ। ਸਾਨੂੰ ਇਹ ਕਹਿੰਦੇ ਨੇ, ਬਾਈ ਜੀ ਦੇਖ ਲਾਂਗੇ, ਬਾਈ ਜੀ ਕਰ ਲਾਂਗੇ। ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹੱਕ ਹੈ, ਸਾਡਾ ਹੱਕ ਸਾਨੂੰ ਦਿਆ ਜਾਵੇ, ਫਿਰ ਇਹ ਰਿਪਲਾਈ ਨਹੀਂ ਕਰਦੇ।
ਬਾਈ, ਇੱਕ ਚੀਜ਼ ਹੋਰ।